ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ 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 ਵਾਹਿਗੁਰੂ।
Kolkata ਦੇ ਗੁਰਦੁਆਰਾ ਦਮਦਮ ਸਾਹਿਬ ਵਿਖੇ ਧੰਨ ਧੰਨ Baba Deep Singh Ji ਦਾ ਜਨਮ ਦਿਹਾੜਾ ਪੂਰਨ ਮਰਿਆਦਾ ਅਨੁਸਾਰ ਮਨਾਇਆ ਗਿਆ। ਇਸ ਮੌਕੇ ਤੇ Kolkata ਦੀਆਂ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ। ਸਮਾਗਮਾਂ ਦਾ ਆਰੰਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਰਸ ਭਿੰਨੇ ਕੀਰਤਨ ਨਾਲ ਹੋਇਆ ਹੈ। ਸੰਗਤਾਂ ਨੇ ਇੱਕ ਚਿੱਤ ਹੋ ਕੇ ਸ਼ਬਦ ਕੀਰਤਨ ਦਾ ਆਨੰਦ ਮਾਣਿਆ ਹੈ। ਉਪਰੰਤ ਢਾਡੀ ਸਿੰਘਾਂ ਨੇ ਵੀਰ ਰਸ ਰਾਹੀਂ ਵਾਰਾਂ ਪੇਸ਼ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਧੰਨ ਧੰਨ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਪ੍ਰਬੰਧਕਾਂ ਨੇ ਜਾਣਕਾਰੀ ਦਿੰਦੇ ਕਿਹਾ ਕਿ ਫਾਊਂਡੇਸ਼ਨ ਵੱਲੋਂ ਇਹ ਸਮਾਗਮ ਹਰ ਸਾਲ ਕਰਵਾਇਆ ਜਾਂਦਾ ਹੈ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਹਨ।
ਅੰਮ੍ਰਿਤਸਰ ਚੱਲੀਏ।
ਓ ਝੰਡਾ ਕੇਸਰੀ ਮੈਦਾਨ ਵਿੱਚ ਗੱਡੀਏ, ਕੇਸਰੀ ਮੈਦਾਨ ਵਿੱਚ ਗੱਡੀਏ, ਸਿਰ ਜ਼ਾਲਮਾਂ ਦੇ ਤੇਗਾਂ ਨਾਲ ਵੱਢੀਏ, ਗੁਰੂ ਘਰੋਂ ਅਬਦਾਲੀਆਂ ਨੂੰ ਕੱਢੀਏ, ਸੀਸ ਹੱਥ ਦੀ ਹਥੇਲੀ ਉੱਤੇ ਧਰ ਚੱਲੀਏ, ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਓ ਸਿੰਘੋ ਰਣ ਵਿੱਚ ਚੱਲ ਭਵਕਾਰੀਏ, ਫੜ ਬਖਸ਼ੀ ਜਹਾਨ ਖਾਂ ਨੂੰ ਮਾਰੀਏ, ਸੀਨੇ ਪੰਥ ਦੇ ਲੱਗੀ ਅੱਗ ਠਾਰੀਏ, ਆਉਣ ਸਫਰ ਜਹਾਨ ਵਿੱਚ ਕਰ ਚੱਲੀਏ। ਚਲੋ ਖਾਲਸਾ, ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਆਓ ਮੈਂ ਚੱਲਿਆ ਹਾਂ, ਆਜੋ ਜਿੰਨੇ ਚੱਲਣਾ, ਜਿੰਨੇ ਦਰ ਹਰ ਮੰਦਰ ਦਾ ਮੱਲਣਾ, ਚੜੀ ਪਾਪਾਂ ਦੀ ਹਨੇਰੀ ਤਾਈਂ ਠੱਲਣਾ, ਜਿਹੜੀ ਮਰਦਾਂ ਤੇ ਬਣੂ ਸਿਰ ਜਰ ਚੱਲੀਏ। ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਓਏ ਉੱਠੋ ਉੱਠੋ, ਜਿਹਨੂੰ ਮਰਨਾ ਕਬੂਲ ਹੈ। ਉੱਠੋ ਉੱਠੋ, ਜਿਹਨੂੰ ਮਰਨਾ ਕਬੂਲ ਹੈ। ਸਦਾ ਸੂਰਿਆਂ ਦਾ ਰਿਹਾ ਏ ਅਸੂਲ ਹੈ। ਇਹੋ ਸਿੱਖੀ ਵਾਲਾ ਦੱਸਦਾ ਸਕੂਲ ਹੈ। ਗੁਰੂ ਸਿੱਖਿਆ ਨੂੰ ਸਿਰ ਮੱਥੇ ਧਰ ਚੱਲੀਏ। ਚਲੋ ਖਾਲਸਾ ਜੀ ਅੰਮ੍ਰਿਤਸਰ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਬਾਬਾ, ਉਹਨਾਂ ਦਾ ਜਨਮ ਦਿਹਾੜਾ ਗੁਰਦੁਆਰਾ ਸਿੱਖ ਸੰਗਤ ਦਮਦਮ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਚੜ੍ਹਦੀ ਕਲਾ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੈ। ਇੱਥੇ ਸੰਗਤਾਂ ਹੁੰਮ ਹੁਮਾ ਕੇ ਬਹੁਤ ਪਹੁੰਚੀਆਂ ਹਨ, ਪਰ ਕ- ਸੰਗਤਾਂ ਦਾ ਸੰਗਤਾਂ ਦਾ ਪੂਰਾ ਇਕੱਠ ਹੈ। ਇਸੇ ਹਰ ਸਾਲ ਹੀ ਇਹ ਇਹ ਜੇ ਇਹ ਪ੍ਰੋਗਰਾਮ ਅ, ਬਾ- ਬਾਬਾ ਦੀਪ ਸਿੰਘ ਫਾਊਂਡੇਸ਼ਨ ਵਾਲੇ ਨੌਜਵਾਨ ਵੀਰ ਮਨਾਉਂਦੇ ਹਨ। ਚੜ੍ਹਦੀ ਕਲਾ ਵਿੱਚ ਮਹਾਰਾਜ ਉਹਨਾਂ ਹਰ ਵਾਰ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।